ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਕਰਦੇ ਹਾਂ ਪਿਆਰੇ ਪਿਆਰੇ ਕਮੈਂਟਾਂ ਨਾਲ ਸ਼ੁਰੂਆਤ। ਸਾਰੇ ਭੈਣ ਭਰਾਵਾਂ ਦੇ ਬੜੇ ਚੰਗੇ ਚੰਗੇ ਪਿਆਰੇ ਪਿਆਰੇ ਕਮੈਂਟਾਂ ਦੇ, ਸੋ ਸਾਰੇ ਭੈਣ ਭਰਾਵਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਮੈਨੂੰ ਇੰਨਾ ਪਿਆਰ ਕਰਨ ਵਾਸਤੇ। ਤੇ ਲਓ ਜੀ, ਅੱਜ ਦੀ ਆਪਾਂ ਵੀਡੀਓ ਹਮੇਸ਼ਾ ਦੀ ਤਰ੍ਹਾਂ ਸਕਿਨ ਦੇ ਅਕੋਰਡਿੰਗ ਲੈ ਕੇ ਆਏ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਵਾ ਕਿ ਸਾਡੀ ਸਕਿਨ ਲਈ ਜਿਹੜਾ ਅਖਰੋਟ ਆ ਉਹ ਬਹੁਤ ਫਾਇਦੇਮੰਦ ਆ। ਕੀ ਤੁਸੀਂ ਜਾਣਦੇ ਆ ਕਿ ਅਖਰੋਟ ਦੇ ਵਿੱਚ ਜਿਹੜੇ ਤੱਤ ਪਾਏ ਜਾਂਦੇ ਉਹ ਸਾਡੀ ਸਕਿਨ ਨੂੰ ਕਿੰਨੇ ਫਾਇਦੇ ਦਿੰਦੇ ਆ? ਸਭ ਤੋਂ ਪਹਿਲਾਂ ਤੇ ਅਖਰੋਟ ਜਿਹੜਾ ਹੁੰਦਾ ਵਾ ਨਾ, ਅਖਰੋਟ ਦੀ ਜਿਹੜੀ ਆਪਾਂ ਗਿਰੀ ਹੁੰਦੀ ਆ ਉਹਦੇ ਵਿੱਚ ਓਮੇਗਾ ਥ੍ਰੀ ਪਾਇਆ ਜਾਂਦਾ ਵਾ। ਉਸ ਤੋਂ ਬਾਅਦ ਇਹਦੇ ਵਿੱਚ ਫੈਟੀ ਐਸਿਡ ਪਾਇਆ ਜਾਂਦਾ, ਉਸ ਤੋਂ ਇਲਾਵਾ ਇਹਦੇ ਵਿੱਚ ਵਿਟਾਮਿਨ ਈ ਪਾਇਆ ਜਾਂਦਾ, ਇਸ ਤੋਂ ਇਲਾਵਾ ਜਿਹੜਾ ਇਹਦੇ ਵਿੱਚ ਵਾ ਐਂਟੀ ਆਕਸੀਡੈਂਟ ਪਾਇਆ ਜਾਂਦਾ। ਜਿਹੜਾ ਵਿਟਾਮਿਨ ਈ ਤੇ ਐਂਟੀ ਆਕਸੀਡੈਂਟ ਵਾ ਨਾ, ਉਹ ਸਾਡੀ ਸਕਿਨ ਨੂੰ ਜਵਾਨ ਰੱਖਣ ਵਿੱਚ ਬਹੁਤ ਵਧੀਆ ਕੰਮ ਕਰਦਾ ਵਾ। ਜੇ ਅਸੀਂ ਇਹਦਾ ਫੇਸ ਪੈਕ ਬਣਾ ਕੇ ਆਪਣੇ ਚਿਹਰੇ ਤੇ ਲਗਾਉਂਦੇ ਆ ਤੇ ਉਹਦੇ ਨਾਲ ਕੀ ਆ, ਸਾਡਾ ਚਿਹਰਾ ਜਿਹੜਾ ਵਾ ਜਵਾਨ ਦਿਸਦਾ ਵਾ। ਸਾਡੀ ਵਾਧੀ ਉਮਰ ਜਿਹੜੀ ਆ ਚਿਹਰੇ ਤੋਂ ਪਤਾ ਨਹੀਂ ਲੱਗਦੀ ਕਿ ਅਸੀਂ ਕਿੰਨੇ ਕੁ ਉਮਰ ਦੇ ਆ। ਕਿਉਂਕਿ ਤੁਸੀਂ ਵੀ ਸੁਣਿਆ ਹੋਣਾ ਵਾ ਜਾਂ ਤੁਸੀਂ ਵੀ ਜਿਹੜਾ ਵਾ ਇੱਥੇ ਸਟੱਡੀ ਕਰਕੇ ਦੇਖਿਓ ਕਿ ਜਿਹੜਾ ਅਖਰੋਟ ਆ ਉਹ ਸਾਡੀ ਸਾਨੂੰ ਜਵਾਨ ਰੱਖਣ 'ਚ ਕਿੰਨਾ ਵਧੀਆ ਕੰਮ ਕਰਦਾ ਵਾ। ਬਹੁਤ ਭੈਣਾਂ ਹੁਣ ਇੱਥੇ ਕਹਿਣੀ ਹੈ ਕਿ ਮਤਲਬ ਆਪਾਂ ਇਹਨੂੰ ਕਿਸ ਤਰ੍ਹਾਂ ਲਗਾਉਣਾ ਜਾਂ ਕੀ ਕਰਨਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਇੱਕ ਚੀਜ਼ ਹੋਰ ਸ਼ੇਅਰ ਕਰਦਾ ਕਿ ਤੁਸੀਂ ਅਗਰ ਤੀਹ ਪਲੱਸ ਹੋ ਚੁੱਕੇ ਆ ਤੇ ਤੁਸੀਂ ਅਖਰੋਟ ਨੂੰ ਆਪਣੇ ਜੀਵਨ ਦੇ ਵਿੱਚ ਜਿਹੜਾ ਆਪਣੀ ਡੇਲੀ ਰੂਟੀਨ 'ਚ ਸ਼ਾਮਲ ਕਰ ਲਓ। ਅਖਰੋਟ ਦੀਆਂ ਤਿੰਨ ਤੋਂ ਚਾਰ ਗਿਰੀਆਂ ਲੈ ਲਓ, ਯਾਨੀ ਕਿ ਆਪਾਂ ਜਿੱਦਾਂ ਡੇਢ ਕੁ ਅਖਰੋਟ ਲਿਆ, ਕਿਉਂਕਿ ਜਦੋਂ ਆਪਾਂ ਅਖਰੋਟ ਅਖਰੋਟ ਨੂੰ ਤੋੜਦੇ ਤਾਂ ਉਹ 'ਚ ਦੋ ਗਿਰੀਆਂ ਵੱਡੀਆਂ ਨਿਕਲਦੀਆਂ, ਦੋ ਪਾਰਟ। ਤੁਸੀਂ ਤਿੰਨ ਗਿਰੀਆਂ ਲੈ ਲਓ ਜਿੰਨੀ ਤੁਹਾਡੀ। ਰਾਤ ਨੂੰ ਉਹਨੂੰ ਭਿਉਂ ਦਿਓ, ਰਾਤ ਨੂੰ ਉਹਨੂੰ ਭਿਉਂ ਕੇ ਸਵੇਰੇ ਤੁਸੀਂ ਉਹਨੂੰ ਜਦੋਂ ਵੀ ਤੁਹਾਡਾ ਜੀਅ ਕਰਦਾ, ਜ਼ਰੂਰੀ ਨਹੀਂ ਹੁੰਦਾ ਕਿ ਖਾਲੀ ਪੇਟ ਹੀ ਹਰ ਇੱਕ ਚੀਜ਼ ਖਾਣੀ, ਜਦੋਂ ਤੁਹਾਡੀ ਤੁਹਾਨੂੰ ਲੱਗਦਾ ਵਾ ਤੁਸੀਂ ਅਖਰੋਟ ਨੂੰ ਚਬਾ ਚਬਾ ਕੇ ਖਾਓ। ਇਹਦੇ ਨਾਲ ਕੀ ਆ ਕਿ ਇਹਦੇ ਨਾਲ ਤੁਸੀਂ ਮੰਨ ਲਓ ਹੁਣ ਤੁਸੀਂ ਤੀਹ ਪਲੱਸ ਹੋ ਚੁੱਕੇ ਆ ਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜਿਹੜੀ ਉਮਰ ਆ ਉਹ ਬਿਲਕੁਲ ਘੱਟ ਦਿਸੂਗੀ। ਤੁਸੀਂ ਅਗਰ ਪੰਜਾਹ ਦੇ ਵੀ ਹੋ ਗਏ ਆ ਨਾ ਤਾਂ ਤੁਸੀਂ ਤੀਹਾਂ ਦੇ ਹੀ ਲੱਗੋਗੇ, ਕਿਉਂਕਿ ਅਖਰੋਟ ਨੇ ਤੁਹਾਨੂੰ ਜਵਾਨ ਰੱਖਣਾ ਵਾ। ਇੱਕ ਤੇ ਤੁਹਾਡੀ ਸਕਿਨ ਨੇ ਗਲੋ ਕਰਨਾ, ਉੱਤੋਂ ਦੀ ਇਹਨੇ ਤੁਹਾਡੇ ਚਿਹਰੇ ਨੂੰ ਜਿਹੜਾ ਜਵਾਨ ਰੱਖਣਾ ਵਾ। ਅਖਰੋਟ ਤੁਹਾਨੂੰ ਇਸ ਤਰ੍ਹਾਂ ਬਹੁਤ ਫਾਇਦਾ ਦਿੰਦਾ, ਕਿਉਂਕਿ ਅਖਰੋਟ ਜਦੋਂ ਆਪਾਂ ਕੋਈ ਚੀਜ਼ ਪਾਣੀ 'ਚ ਭਿਓ ਦਿੰਦੇ ਆ ਤੇ ਉਹ ਗਰਮ ਨਹੀਂ ਰਹਿੰਦੀ ਆ। ਤੁਸੀਂ ਇਹਨੂੰ ਗਰਮੀ ਸਰਦੀ ਵਿੱਚ ਸਾਰੇ ਮੌਸਮਾਂ 'ਚ ਲੈ ਸਕਦੇ ਆ। ਉਸ ਤੋਂ ਇਲਾਵਾ ਆਪਾਂ ਇਹਨੂੰ ਸਕਰਬ ਵੱਲੋਂ ਵੀ ਇਹਦਾ ਇਸਤੇਮਾਲ ਕਰ ਸਕਦੇ ਹਾਂ। ਸਕਰਬ ਵੱਲੋਂ ਆਪਾਂ ਇਹਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ, ਉਹਦਾ ਕਿਹੜਾ ਉਹਦਾ ਕੀ ਫਾਇਦਾ ਹੁੰਦਾ ਵਾ।
ਜਿਸ ਤਰ੍ਹਾਂ ਆਪਾਂ ਅਖਰੋਟ ਦਾ ਪਾਊਡਰ ਬਣਾ ਲਿਆ, ਤੁਸੀਂ ਚਾਹੋ ਮਿਕਸੀ 'ਚ ਬਣਾ ਲਓ, ਤੁਸੀਂ ਚਾਹੋ ਤਾਂ ਇਹਨੂੰ ਕੱਦੂਕਸ਼ ਕਰ ਲਓ, ਠੀਕ ਹੈ। ਅਖਰੋਟ ਦਾ ਪਾਊਡਰ ਬਣਾ ਲਓ, ਉਸ ਨੂੰ ਤੁਸੀਂ ਜਾਂ ਤੇ ਦਹੀਂ ਵਿੱਚ ਜਾਂ ਫਿਰ ਸ਼ਹਿਦ ਦੇ ਵਿੱਚ, ਦੋਵਾਂ 'ਚ ਮਿਕਸ ਕਰਕੇ ਉਹਦੀ ਸਕਰਬ ਵਜੋਂ ਵਰਤੋਂ ਕਰ ਸਕਦੇ ਆ। ਤੁਸੀਂ ਡੇਲੀ ਵੀ ਆਪਣੀ ਰੂਟੀਨ 'ਚ ਇਹਦੀ ਵਰਤੋਂ ਕਰ ਸਕਦੇ। ਇੱਕ ਤੇ ਅਖਰੋਟ ਦੇ ਵਿੱਚ ਜਿਹੜਾ ਤੁਹਾਨੂੰ ਵੀ ਪਤਾ ਕਿ ਇਹਦੇ ਵਿੱਚ ਥੋੜ੍ਹਾ ਤੇਲ ਪਾਇਆ ਜਾਂਦਾ ਵਾ, ਔਰ ਇਹਦੇ ਨਾਲ ਕੀ ਆ, ਜਿਹੜੀ ਸਾਡੀ ਸਕਿਨ ਆ ਨਾ ਉਹ ਹਾਈਡਰੇਟ ਨਹੀਂ ਹੁੰਦੀ, ਉਹਨਾਂ ਵਿੱਚ ਨਮੀ ਹੁੰਦੀ ਆ। ਦੂਸਰਾ, ਇਹ ਸਾਨੂੰ ਸਕਿਨ ਨੂੰ ਮਤਲਬ ਬਹੁਤ ਡੂੰਘਾਈ ਤੱਕ ਜਿਹੜਾ ਸਾਫ਼ ਕਰਦਾ। ਤੀਸਰਾ, ਸਾਡੀ ਸਕਿਨ ਦੇ ਵਿੱਚ ਜਿਹੜੇ ਮਰੇ ਹੋਏ ਸੈੱਲ ਹੁੰਦੇ ਆ ਨਾ, ਜਿਹੜੀ ਸਾਡੀ ਡੈਡ ਸਕਿਨ ਹੁੰਦੀ ਆ, ਉਹ ਸਾਰੀ ਇਹ ਸਾਫ਼ ਕਰ ਦਿੰਦਾ ਵਾ। ਔਰ ਜਿਸ ਤਰ੍ਹਾਂ ਸਾਡੀ ਸਕਿਨ ਤੇ ਬਲੈਕ ਹੈਡਸ ਹੁੰਦੇ ਆ, ਵੇਖਿਆ ਤੁਸੀਂ ਇਸ ਜਗ੍ਹਾ 'ਚ ਸਾਡੇ, ਉਹ ਵੀ ਸਾਰੇ ਜਿਹੜੇ ਆ ਸਾਫ਼ ਹੋ ਜਾਂਦੇ ਆ। ਔਰ ਵਿਟਾਮਿਨ ਈ ਦੇ ਭਰਪੂਰ ਹੋਣ ਚੱਲਦਿਆਂ ਸਾਡੇ ਚਿਹਰੇ ਤੇ ਜਿਹੜੀਆਂ ਵੀ ਫਾਈਨ ਲਾਈਨਸ, ਜਿਹੜੀਆਂ ਵੀ ਝੁਰੜੀਆਂ ਆਉਂਦੀਆਂ ਵਾ, ਉਹਨਾਂ ਨੂੰ ਇਹ ਆਉਣ ਤੋਂ ਰੋਕਦਾ ਵਾ। ਸੋ ਤੁਸੀਂ ਆਪਣੀ ਡੇਲੀ ਰੂਟੀਨ ਵਿੱਚ ਅਖਰੋਟ ਨੂੰ ਜ਼ਰੂਰ ਸ਼ਾਮਲ ਕਰੋ, ਕਿਉਂਕਿ ਅਖਰੋਟ ਬਹੁਤ ਚੰਗੀ ਚੀਜ਼ ਵਾ। ਇਹਦੇ ਨਾਲ ਤੁਹਾਨੂੰ ਅੰਦਰੋਂ ਦੀ ਵੀ ਗਲੋ ਵੀ ਮਿਲੂਗਾ ਤੇ ਬਾਹਰੋਂ ਦੀ ਵੀ ਗਲੋ ਮਿਲੂਗਾ, ਕਿਉਂਕਿ ਤੁਸੀਂ ਜਵਾਨ ਰਹਿਣ ਵਾਲੇ ਹੋ। ਬਹੁਤ ਭੈਣਾਂ ਦਾ ਇਹ ਹੋਊਗਾ ਕਿ ਜਿਹੜੀਆਂ ਤੀਹ ਪਲੱਸ ਹੋ ਚੁੱਕੀਆਂ ਵਾ, ਜਿਹੜੀਆਂ ਭੈਣਾਂ ਜਿਸ ਤਰ੍ਹਾਂ ਚਾਲੀ ਪੰਤਾਲੀ ਪਾਰ ਕਰ ਗਈਆਂ ਵਾ, ਤੇ ਉਹ ਅਖਰੋਟ ਦੀ ਕਿਸ ਤਰ੍ਹਾਂ ਵਰਤੋਂ ਕਰ ਸਕਦੀਆਂ। ਉਹਨਾਂ ਨੇ ਕੀ ਕਰਨਾ ਵਾ, ਅਖਰੋਟ ਨੂੰ ਦਾ ਪਾਊਡਰ ਬਣਾ ਲੈਣਾ। ਅਖਰੋਟ ਦਾ ਆਪਾਂ ਇੱਥੇ ਜਿਸ ਤਰ੍ਹਾਂ ਇਸ ਤਰ੍ਹਾਂ ਪਾਊਡਰ ਬਣਾ ਲਿਆ ਵਾ, ਜੇ ਤੁਸੀਂ ਚਾਹੋ ਤਾਂ ਇਹਨੂੰ ਬਿੱਲੀ ਕਸ਼ ਵੀ ਕਰ ਸਕਦੇ ਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲੈਣਾ ਵਾ ਇੱਕ ਚਮਚ ਦਹੀਂ ਦਾ, ਠੀਕ ਹੈ। ਇੱਧਰ ਆਪਾਂ ਇੱਕ ਚਮਚ ਇਹਦੇ ਵਿੱਚ ਦਹੀਂ ਦਾ ਮਿਕਸ ਕਰ ਲਿਆ ਵਾ, ਠੀਕ ਹੈ। ਚੰਗੀ ਤਰ੍ਹਾਂ ਮੈਂ ਇਹਨੂੰ ਦੋਵਾਂ ਚੀਜ਼ਾਂ ਨੂੰ ਮਿਕਸ ਕਰਾਂਗੀ, ਕਿਉਂਕਿ ਇਹਦੇ ਵਿੱਚ ਜਿਹੜਾ ਵਾ ਇਹ ਤੇਲ ਹੁੰਦਾ ਵਾ ਨਾ, ਤੇ ਤੇਲ ਜਿਹੜਾ ਵਾ ਸਾਡੀ ਸਕਿਨ ਨੂੰ ਬਹੁਤ ਸੋਹਣੀ ਚਮਕ ਵੀ ਦਿੰਦਾ ਵਾ ਤੇ ਉਹਦੇ ਨਾਲ ਨਾਲ ਦੀ ਨਾਲ ਸਾਡੀ ਸਕਿਨ ਜਿਹੜੀ ਹੈ ਨਾ ਬਹੁਤ ਸੋਹਣਾ ਬੜਾ ਵਧੀਆ ਗਲੋ ਵੀ ਕਰਦੀ ਆ। ਹੁਣ ਕਈ ਜਾਣੇ ਕਹਿਣਗੇ ਕਿ ਇੱਥੇ ਸਾਡੀ ਸਕਿਨ ਜਿਹੜੀ ਪਹਿਲਾਂ ਤੋਂ ਆਇਲੀ ਆ, ਜਿਨ੍ਹਾਂ ਦੀ ਸਕਿਨ ਪਹਿਲਾਂ ਤੋਂ ਆਇਲੀ ਆ, ਉਹ ਇਹਦੇ ਵਿੱਚ ਅੱਧਾ ਚਮਚ ਜਿਹੜਾ ਵਾ ਵੇਸਣ ਦਾ ਪਾ ਲੈਣ, ਠੀਕ ਹੈ, ਤਾਂ ਕਿ ਇਹਦਾ ਜਿਹੜਾ ਬੈਲੈਂਸ ਬਣ ਸਕੇ। ਆਪਾਂ ਇਹਨਾਂ ਇਹਦਾ ਬਹੁਤ ਚੰਗਾ ਬੜਾ ਵਧੀਆ ਜਿਹੜਾ ਫੇਸ ਪੈਕ ਬਣਾ ਲਿਆ ਵਾ, ਠੀਕ ਹੈ। ਆਪਾਂ ਹੁਣ ਇਹਦਾ ਫੇਸ ਪੈਕ ਜਿਹੜਾ ਆਪਣੇ ਚਿਹਰੇ ਤੇ ਲਗਾਉਣਾ ਵਾ। ਤੁਸੀਂ ਇਹ ਤੁਹਾਡੀ ਪਹੁੰਚ ਆ ਕਿ ਤੁਸੀਂ ਇਹਨੂੰ ਹਫਤੇ ਦੇ ਵਿੱਚ ਦੋ ਵਾਰ ਲਗਾਉਣਾ, ਜਾਂ ਤੁਸੀਂ ਡੇਲੀ ਲਗਾਉਣਾ ਵਾ, ਜਾਂ ਤੁਸੀਂ ਹਫਤੇ 'ਚ ਇੱਕ ਦਿਨ ਲਗਾਉਣਾ ਵਾ, ਕਿਉਂਕਿ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ, ਕਿਸੇ ਵੀ ਤਰ੍ਹਾਂ ਦਾ ਫਾਇਦਾ ਹੀ ਮਿਲਦਾ ਵਾ। ਆਹ ਦੇਖੋ, ਇਸ ਤੋਂ ਇਲਾਵਾ ਜਿਹੜਾ ਆਪਾਂ ਅਖਰੋਟ ਦਾ ਜਿਹੜਾ ਤੇਲ ਹੁੰਦਾ ਵਾ ਨਾ, ਜਿਹੜਾ ਅਖਰੋਟ ਦਾ ਤੇਲ ਵਾ, ਉਹਦੇ ਨਾਲ ਆਪਣੇ ਜਿਹੜੇ ਸਕਿਨ ਤੇ ਜਿਹੜੇ ਇਸ ਜਗ੍ਹਾ 'ਚ ਡਾਰਕ ਸਰਕਲ, ਜਿਹੜੇ ਕਾਲੇ ਘੇਰੇ ਆਪਾਂ ਜਿਹਨੂੰ ਕਹਿ ਦਿੰਦੇ, ਅੱਖਾਂ ਥੱਲੇ ਕਾਲੇ ਘੇਰੇ ਹੋ ਗਏ, ਉੱਥੇ ਲਗਾਉਣ ਦੇ ਨਾਲ ਆਪਣੇ ਜਿਹੜੇ ਕਾਲੇ ਘੇਰੇ ਆ ਉਹ ਵੀ ਜਿਹੜੇ ਹਟ ਜਾਂਦੇ ਆ, ਖਤਮ ਹੋ ਜਾਂਦੇ ਆ।
ਸੋ ਤੇਲ ਇਹਦਾ ਤੁਹਾਨੂੰ ਬਾਜ਼ਾਰੋਂ ਬੜੇ ਆਰਾਮ ਨਾਲ ਮਿਲ ਜਾਂਦਾ ਅਖਰੋਟ ਦਾ ਤੇਲ। ਜੇ ਤੁਸੀਂ ਚਾਹੋ ਤਾਂ ਇਹਨੂੰ ਘਰ 'ਚ ਵੀ ਬੜੇ ਆਰਾਮ ਨਾਲ ਕੱਢ ਸਕਦੇ ਆ, ਬਸ ਥੋੜੀ ਮਿਹਨਤ ਲੱਗਦੀ ਆ। ਲਓ ਜੀ, ਫੇਸ ਨੂੰ ਆਪਾਂ ਇਸ ਤਰ੍ਹਾਂ ਸਕਰਬ ਫੇਸ ਪੈਕ ਲਗਾ ਲਿਆ ਵਾ ਤੇ ਹੁਣ ਮੈਂ ਤੁਹਾਨੂੰ ਚਿਹਰਾ ਆਪਣਾ ਸਾਫ਼ ਕਰਕੇ ਦਿਖਾਉਂਗੀ ਕਿ ਲਓ ਜੀ, ਫੇਸ ਨੂੰ ਆਪਾਂ ਦਸ ਪੰਦਰਾਂ ਮਿੰਟ ਰੱਖਣ ਤੋਂ ਬਾਅਦ ਫੇਸ ਪੂਰਾ ਆਪਾਂ ਸਾਦੇ ਪਾਣੀ ਨਾਲ ਸਾਫ਼ ਕਰ ਲਿਆ ਵਾ। ਸੋ ਅਖਰੋਟ ਜਿਹੜਾ ਵਾ ਐਂਟੀ ਏਜਿੰਗ ਤੇ ਬਹੁਤ ਵਧੀਆ ਕੰਮ ਕਰਦਾ ਵਾ, ਖਾਣ ਦੇ ਤਰੀਕੇ ਨਾਲ ਵੀ ਕੰਮ ਕਰਦਾ ਵਾ ਤੇ ਲਗਾਉਣ ਦੇ ਤਰੀਕੇ ਨਾਲ ਵੀ ਕੰਮ ਕਰਦਾ ਵਾ। ਤੇ ਤੁਸੀਂ ਵੀ ਅਖਰੋਟ ਨੂੰ ਆਪਣੀ ਡੇਲੀ ਦੀ ਰੂਟੀਨ ਵਿੱਚ ਸ਼ਾਮਲ ਕਰੋ, ਕਿਉਂਕਿ ਇਹਦਾ ਬਹੁਤ ਵਧੀਆ ਫਾਇਦਾ ਹੁੰਦਾ ਵਾ। ਸਕਿਨ ਨੂੰ ਤੇ ਫਾਇਦਾ ਫਾਇਦਾ ਹੁੰਦਾ ਹੀ ਆ, ਸਾਡੇ ਸਰੀਰ ਨੂੰ ਵੀ ਬਹੁਤ ਫਾਇਦਾ ਹੁੰਦਾ ਵਾ। ਸੋ ਤੁਸੀਂ ਡੇਲੀ ਰੂਟੀਨ ਵਿੱਚ ਇਹਨੂੰ ਸ਼ਾਮਲ ਕਰ ਲਓ ਔਰ ਤੁਸੀਂ ਦੇਖਿਓ ਕਿ ਤੁਹਾਡੀ ਸਕਿਨ ਜਿਹੜੀ ਆ ਕਿੰਨੀ ਸੋਹਣੀ ਗਲੋ ਕਰਦੀ ਆ ਤੇ ਸਕਿਨ ਜਿਹੜੀ ਆ ਚਮਕੂਗੀ ਵੀ ਔਰ ਨਾਲ ਦੀ ਨਾਲ ਤੁਹਾਡੀ ਸਕਿਨ ਜਵਾਨ ਵੀ ਨਜ਼ਰ ਆਊਗੀ, ਕਿਉਂਕਿ ਅਖਰੋਟ ਵਿੱਚ ਇਹੋ ਜਿਹੇ ਗੁਣ ਆ। ਸੋ ਸਾਡੀਆਂ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਿਉਂਕਿ ਭੈਣ ਭਰਾ ਵੀਡੀਓ ਦੇਖਦੇ ਆ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਸੋ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਆਪਾਂ ਮਿਲਦੇ ਇੱਕ ਵਧੀਆ ਜੀ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ। ਤਬ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।